ਇਸ ਵੇਲੇ ਦੀ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸ ਦਈਏ ਕਿ SGPC ਦੀਆਂ ਚੋਣਾਂ ਨੂੰ ਲੈ ਕੇ ਲਗਾਤਾਰ ਸਿੱਖ ਕੌਮ ਮੰਗ ਕਰ ਰਹੀ ਹੈ ਕਿ ਇਹ ਚੋਣਾਂ ਜ਼ਰੂਰ ਹੋਣੀ ਚਾਹੀਦੀਆਂ ਨੇ, ਜਦਕਿ ਇੱਕ ਪਿੰਡ ਦੇ ਵਿੱਚ ਸਰਪੰਚ ਦੀਆਂ ਚੋਣਾਂ ਵੀ 5 ਸਾਲ ਬਾਅਦ ਆਉਂਦੀਆਂ ਨੇ ਤਾਂ SGPC ਦੀਆਂ ਚੋਣਾਂ ਕਿਉਂ ਨਹੀਂ ਕਰਵਾਈਆਂ ਜਾਂਦੀਆਂ? ਤੇ ਜਿਸ ਦੇ ਦੌਰਾਨ ਹੁਣ ਉੱਥੇ ਹਰਪਾਲ ਸਿੰਘ ਬਲੇਰ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਕੁਝ ਸਰਕਾਰ ਦੇ ਉੱਤੇ ਪਲਟਵਾਰ ਕੀਤਾ ਹੈ ਤੇ ਉੱਥੇ ਹੀ ਦੂਜੇ ਪਾਸੇ SGPC ਦੀਆਂ ਚੋਣਾਂ ਨੂੰ ਲੈ ਕੇ ਮੰਗ ਕੀਤੀ ਹੈ। ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਚੋਣਾਂ ਹਜੇ ਨਹੀਂ ਹੋਈਆਂ ਤੇ ਹੋਣੀਆਂ ਜ਼ਰੂਰ ਚਾਹੀਦੀਆਂ ਨੇ ਤੇ ਜਿਸ ਨੂੰ ਲੈ ਕੇ ਉੱਥੇ ਹੀ ਦੂਜੇ ਪਾਸੇ ਕੌਮ ਨੂੰ ਸੁਨੇਹਾ ਲਗਾਇਆ ਹੈ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਬੜੇ ਲੰਮੇ ਸਮੇਂ ਤੋਂ ਸਿੱਖਾਂ ਦੀ ਜਮਹੂਰੀਅਤ ਭੰਗ ਕੀਤੀ ਹੈ ਹਕੂਮਤ ਨੇ, ਤੇ ਜਿਸ ਤਰੀਕੇ ਨਾਲ ਆਪਾਂ ਜਾਣਦੇ ਹਾਂ ਕਿ ਸਰਪੰਚੀ ਦੀ ਚੋਣ ਕਦੀ ਵੀ 5 ਸਾਲ ਤੋਂ ਲੇਟ ਨਹੀਂ ਹੋਈ, ਨਾ ਹੀ MLA ਦੀ ਤੇ ਨਾ ਹੀ MP ਦੀ। ਪਰ ਸਿੱਖਾਂ ਦੀ ਜਿਹੜੀ ਇਲੈਕਸ਼ਨ ਹੈ, SGPC ਗੁਰਦੁਆਰਿਆਂ ਦੀ ਇਲੈਕਸ਼ਨ ਜਿਹੜੀ ਸ਼੍ਰੋਮਣੀ ਕਮੇਟੀ ਦੀ, ਉਹ 14 ਤੋਂ 15 ਸਾਲ ਹੋ ਗਏ, ਅਜੇ ਤੱਕ ਹਕੂਮਤ ਨੇ ਇਲੈਕਸ਼ਨ ਨਹੀਂ ਕਰਾਈ। ਅਹਿਸਾਸ ਕਰਾਇਆ ਜਾਂਦਾ ਕਿ ਤੁਸੀਂ ਗੁਲਾਮ ਹੋ, ਪਰ ਕਦੀ ਵੀ ਕੋਈ ਆਪਣੇ ਦੇਸ਼ ਦੇ ਵਸਿੰਦਿਆਂ ਨਾਲ ਇਸ ਤਰ੍ਹਾਂ ਨਹੀਂ ਕਰਦਾ ਜਿੱਦਾਂ ਇਹ ਹਕੂਮਤ ਕਰਦੀ ਹੈ। ਤੇ ਅੱਜ ਸਿੱਖਾਂ ਨੂੰ ਮੰਨ ਲੈਣਾ ਚਾਹੀਦਾ ਹੈ ਕਿ ਸਾਨੂੰ ਸੰਘਰਸ਼ ਤੋਂ ਬਗੈਰ ਸਾਡਾ ਕੋਈ ਹੋਰ ਰਾਹ ਨਹੀਂ। ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਸਾਰੇ ਕੰਮ ਕਰਕੇ ਜਿਹੜੇ ਉਹ ਦਿੱਲੀ ਨੂੰ ਦੱਸਣਾ ਹੈ ਕਿ ਅਸੀਂ ਗੁਲਾਮ ਹੈ। ਕੱਲ੍ਹ ਨੂੰ ਵਰਲਡ ਦੇ ਵਿੱਚ ਇੱਕ ਜਮਹੂਰੀਅਤ ਦਿਨ ਮਨਾਇਆ ਜਾਣਾ ਹੈ ਤੇ ਅਸੀਂ ਇਸ ਦਿਨ ਤੇ ਕੱਲ੍ਹ ਨੂੰ 15 ਤਰੀਕ ਨੂੰ ਸੋਮਵਾਰ ਵਾਲੇ ਦਿਨ ਇੱਕ ਮਾਰਚ ਕਰਨਾ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ। ਉਹ ਮਾਰਚ ਜਿਹੜਾ ਹੈ ਉਹ ਇਸ ਕਰਕੇ ਕਰਨਾ ਹੈ ਕਿ ਸਿੱਖਾਂ ਦੀ ਇਲੈਕਸ਼ਨ ਜਿਹੜੀ ਆ ਦੂਜੀਆਂ ਇਲੈਕਸ਼ਨਾਂ ਵਾਂਗੂ 5 ਸਾਲ ਬਾਅਦ ਯਕੀਨੀ ਬਣਾਈ ਜਾਵੇ। ਪਰ ਮੈਨੂੰ ਪਤਾ ਹੈ ਪਾਣੀ ਦੀ ਮਾਰ ਥੱਲੇ ਆਏ ਜਿਹੜੇ ਕਿਸਾਨ ਹੈ ਉਹਨਾਂ ਦਾ ਵੀ ਸਾਰੀ ਕੌਮ ਜਿਹੜੀ ਹੈ ਫਿਕਰ ਕਰ ਰਹੀ ਹੈ, ਕਰਨਾ ਬਹੁਤ ਜ਼ਰੂਰੀ ਹੈ। ਪਰ ਕਿਤੇ ਨਾ ਕਿਤੇ ਇਸ ਦਿਨ ਤੇ ਸਾਨੂੰ ਦੂਜੇ ਮੁਲਕਾਂ ਨੂੰ, ਦੂਜੀਆਂ ਸਰਕਾਰਾਂ ਨੂੰ ਦੱਸਣਾ ਚਾਹੀਦਾ ਹੈ ਪ੍ਰੋਟੈਸਟ ਕਰਕੇ ਕਿ ਸਿੱਖ ਜਿਹੜੇ ਆ ਉਹ ਬਹੁਤ ਸੰਕਟ ਦੇ ਵਿੱਚ ਨੇ। ਕਦੀ ਤਾਂ ਪਾਣੀ ਨੂੰ ਹਥਿਆਰ ਵਜੋਂ ਮੋਦੀ ਵਰਤਦਾ ਹੈ, ਕਦੀ ਨਸ਼ੇ ਦੇ ਨਾਲ ਸਾਡੇ ਨੌਜਵਾਨਾਂ ਨੂੰ ਮਾਰਦਾ ਹੈ ਤੇ ਕਦੀ ਅੱਜ ਸਿੱਖਾਂ ਦੀ ਇਲੈਕਸ਼ਨ ਜਿਹੜੀ ਹੈ ਉਹ 14 ਸਾਲ ਤੋਂ ਨਹੀਂ ਕਰਾਈ, ਜਿਹੜੀ ਦੂਜੀਆਂ ਇਲੈਕਸ਼ਨਾਂ ਵਾਂਗੂ 5 ਸਾਲ ਬਾਅਦ ਜ਼ਰੂਰ ਕਰਾਉਣੀ ਚਾਹੀਦੀ ਹੈ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ, ਨੌਜਵਾਨਾਂ ਨੂੰ ਬੇਨਤੀ ਹੈ ਕਿ 2 ਘੰਟੇ ਟਾਈਮ ਕੱਢ ਕੇ ਤੁਸੀਂ ਸੋਮਵਾਰ 15 ਤਰੀਕ ਨੂੰ ਸਾਰਾਗੜ੍ਹੀ ਸਰਾਂ ਦੇ ਵਿੱਚੋਂ ਇੱਕ ਵੱਡਾ ਮਾਰਚ ਆਰੰਭ ਕੀਤਾ ਜਾਊਗਾ। ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਊਗਾ ਤੇ ਉੱਥੇ ਜਾ ਕੇ ਅਰਦਾਸ ਕਰੂਗਾ। ਸੋ ਇਸ ਕਰਕੇ ਆਪਾਂ ਸਾਰੇ ਜਾਣੇ ਆਪਣਾ ਟਾਈਮ ਕੱਢ ਕੇ ਤਕਰੀਬਨ 2 ਘੰਟੇ ਨਾਲੇ ਦਰਸ਼ਨ ਕਰਕੇ ਆਓ ਮਹਾਰਾਜ ਸਾਹਿਬ ਦੇ ਤੇ ਨਾਲੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਹਿੱਸਾ ਬਣ ਕੇ ਉੱਥੇ ਮਾਰਚ ਨੂੰ ਸਫਲ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਲੰਮੇ ਸਮੇਂ ਤੋਂ ਸਿੱਖਾਂ ਦੀ ਜਮਹੂਰੀਅਤ ਭੰਗ ਕੀਤੀ ਹੈ ਹਕੂਮਤ ਨੇ, ਤੇ ਜਿਸ ਤਰੀਕੇ ਨਾਲ ਆਪਾਂ ਜਾਣਦੇ ਹਾਂ ਕਿ ਸਰਪੰਚੀ ਦੀ ਚੋਣ ਕਦੀ ਵੀ 5 ਸਾਲ ਤੋਂ ਲੇਟ ਨਹੀਂ ਹੋਈ, ਨਾ ਹੀ MLA ਦੀ ਤੇ ਨਾ ਹੀ MP ਦੀ।
ਪਰ ਸਿੱਖਾਂ ਦੀ ਜਿਹੜੀ ਇਲੈਕਸ਼ਨ ਹੈ, SGPC ਗੁਰਦੁਆਰਿਆਂ ਦੀ ਇਲੈਕਸ਼ਨ ਜਿਹੜੀ ਸ਼੍ਰੋਮਣੀ ਕਮੇਟੀ ਦੀ, ਉਹ 14 ਤੋਂ 15 ਸਾਲ ਹੋ ਗਏ, ਅਜੇ ਤੱਕ ਹਕੂਮਤ ਨੇ ਇਲੈਕਸ਼ਨ ਨਹੀਂ ਕਰਾਈ। ਅਹਿਸਾਸ ਕਰਾਇਆ ਜਾਂਦਾ ਕਿ ਤੁਸੀਂ ਗੁਲਾਮ ਹੋ, ਪਰ ਕਦੀ ਵੀ ਕੋਈ ਆਪਣੇ ਦੇਸ਼ ਦੇ ਵਸਿੰਦਿਆਂ ਨਾਲ ਇਸ ਤਰ੍ਹਾਂ ਨਹੀਂ ਕਰਦਾ ਜਿੱਦਾਂ ਇਹ ਹਕੂਮਤ ਕਰਦੀ ਹੈ।